ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਪੰਜ ਤੁਹਾਨੂੰ ਵੱਛੀਆਂ ਦਿਖਾਉਣ ਲੱਗਿਆ, ਜਿਨ੍ਹਾਂ ਚੋਂ ਇੱਕ ਨੰਬਰ, ਦੋ ਨੰਬਰ ਤੇ ਤਿੰਨ ਨੰਬਰ ਗੱਭਣ ਚੈੱਕ ਪਾਸ ਮਿਲਣਗੇ ਤੁਹਾਨੂੰ। ਤੇ ਜਿਵੇਂ ਆ ਚਾਰ ਨੰਬਰ ਹੈ, ਇਹ ਵੀ ਗੱਭਣ ਹੋਈ ਵੀ ਲਗਭਗ, ਤੇ ਆ ਇੱਕ ਦਿਖਾ ਤੁਹਾਨੂੰ ਛੋਟੀ ਖੀਰੀ ਵੱਛੀ, ਠੀਕ ਹੈ, ਕੁਛ ਕੁ ਮਹੀਨਿਆਂ ਦੀ ਹੋਣੀ ਹੈ ਜੀ, ਸਾਲ ਤੋਂ ਘੱਟ ਘੱਟ ਹੋਣੀ ਹੈਗੀ। ਟੋਟਲ ਪੰਜ ਨਗ ਹੋਣਗੇ। ਜਿਵੇਂ ਆਹ ਤਿੰਨ ਨੰਬਰ ਵੱਛੀ ਵੀ ਗੱਭਣ ਚੈੱਕ ਪਾਸ ਹੈ ਤੇ ਆਹ ਵੀ ਗੱਭਣ ਚੈੱਕ ਪਾਸ, ਤਿੰਨੀ ਗੱਭਣ ਚੈੱਕ ਪਾਸ ਤੇ ਥਣਾਂ ਸਾਰਿਆਂ ਚਾਰ ਚਾਰ ਮਿਲਣਗੇ, ਵੱਖਰੀ ਫੋਟ ਛਾਣੀ ਹੋਊਗੀ। ਰੇਟ ਬਿਲਕੁਲ ਜੈਨੂਅਨ ਜੇ ਹੋਣਗੇ ਤੇ ਇੱਕ ਅੱਜ ਫਿਰ ਰੇਟ ਜਿਹੜੇ ਤੁਹਾਨੂੰ ਲਾਂਭੇ ਹੁੰਦੇ ਆ, ਉਹ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ, ਠੀਕ ਆ। ਤੇ ਪਹਿਲਾਂ ਵੀਡੀਓ ਪੂਰੀ ਗੌਰ ਨਾਲ ਦੇਖਣੀ ਹੈ ਤੇ ਖਰੀਦਣ ਵਾਲਾ ਭਰਾ ਕਿਸੇ ਵੀ ਤਰ੍ਹਾਂ ਦਾ ਕੋਲੇ ਆ ਕੇ ਜਾਂ ਆਨਲਾਈਨ ਕਿਸੇ ਵੀ ਢੰਗ ਨਾਲ ਤਸੱਲੀ ਉਹ ਕਰ ਸਕਦਾ ਗਾ। ਤੇ ਨਾਲ ਦੀ ਨਾਲ ਆਪਾਂ ਚੈਨਲ Bhag Singh Farm ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਓ। ਬਾਕੀ ਕਰਦੇ ਆ ਬਾਈ ਨਾਲ ਗੱਲ। ਤਾਂ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਹਾਂਜੀ ਹਾਂਜੀ, ਵਧੀਆ।
ਅੱਛਾ, ਪਹਿਲਾਂ ਤਾਂ ਦੱਸੋ, ਆਪਣੇ ਘਰੋਂ ਆਪਾਂ ਦਸ ਕੁ ਦਿਨ ਪਹਿਲਾਂ ਦੋ ਵੱਛਿਆਂ ਦੇ ਕੱਟੀ ਪਾਈ ਸੀ ਨਾ ਵੀਡੀਓ, ਕੀ ਰਿਸਪੌਂਸ ਰਿਹਾ?
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ, ਪਰਮਾਤਮਾ ਦੀ ਮਿਹਰ।
ਠੀਕ ਹੈ।
ਆਪਾਂ ਪਹਿਲਾਂ ਮੈਂ ਕਿਸੇ ਹੋਰ ਚੈਨਲ ਤੇ ਵੀਡੀਓ ਪਾਉਂਦਾ ਸੀ ਜੀ, ਤੇ ਉੱਥੋਂ ਮੈਂ ਹੁਣ ਚੱਲ ਵੀ ਮੰਨ ਲਓ ਕਿ ਮਤਲਬ ਬੰਦੇ ਦਾ ਇੱਕ ਚਾਹਨਾ ਹੁੰਦੀ ਵੀ ਪਸ਼ੂ ਵੇਚਦਾ ਆਪਣਾ, ਤੇ ਤਾਂ ਕਰਕੇ ਵੀ ਮੰਨ ਲਓ ਵੀ ਇੱਥੇ ਆਉਂਦਾ, ਵਧੀਆ ਪਲੇਟਫਾਰਮ ਆ।
ਹਾਂਜੀ। ਹੂੰ
ਆਪਾਂ ਨਾ ਰੇਟ ਵੀ ਆਪਾਂ ਅੱਜ ਬਹੁਤ ਸਸਤੇ ਕਰਤੇ ਆ, ਮੰਦੇ ਭਾਅ ਕਰਤੇ ਆ। ਮੈਂ ਵੀ ਮੈਨੂੰ ਵੀ ਥੋੜਾ ਪਰਸਨਲੀ ਕੋਈ ਕੰਮ ਆ, ਤੇ ਮੰਨ ਲਓ ਕਿ ਅੱਜ ਜਾਂ ਕੱਲ੍ਹ ਦੇ ਵਿੱਚ ਮੈਂ ਪਸ਼ੂ ਵੇਚਣੇ ਆ ਵਪਾਰ ਵਾਲੇ, ਮੈਂ ਵਪਾਰ ਹੀ ਕਰਦਾ ਜੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਤੇ ਆਪਾਂ ਮੈਂ ਮੰਨ ਲਓ ਕਿ ਬਾਹਲਾ ਨਹੀਂ ਮੈਂ ਮੰਗ ਜੀ ਰੱਖਦਾ, ਜਾਇਜ਼ ਜਿਹਾ ਰੇਟ ਆ, ਸਸਤੇ ਰੇਟ ਆ।
ਵੀ ਜਾਇਜ਼ ਰੇਟ ਤੇ। ਠੀਕ ਹੈ। ਠੀਕ ਹੈ।
ਐਸ ਮੰਨ ਲਓ ਕਿ ਜਿਹੜਾ ਰੇਟ ਮੈਂ ਅੱਜ ਵੀਡੀਓ ਦੇ ਵਿੱਚ ਖੋਲੂੰਗਾ, ਉਦੋਂ ਮੰਨ ਲਾ ਕਿ ਆਪਾਂ ਇਹੋ ਜਿਹੇ ਰੇਟ ਦੱਸੂੰਗਾ ਵੀ ਮੈਂ ਵੀ ਮੈਂ ਕੱਲੀ ਕੱਲੀ ਵੱਛੀ ਵੀ ਬਹੁਤ ਮਹਿੰਗੀ ਵੇਚੀ ਵੀ ਆ।
ਹਾਂ, ਠੀਕ ਹੈ ਜੀ।
ਮੈਂ ਵੱਛੀ ਦੀ ਵਪਾਰ ਕਰਦਾ ਜ਼ਿਆਦਾਤਰ, ਗਾਂ ਦਾ ਵੀ ਕਰਦੇ ਆ, ਪਰ ਆਪਾਂ ਮੰਨ ਲਾ ਕਿ ਅੱਸੀ ਪਚਾਸੀ ਨੱਬੇ ਹਜ਼ਾਰ ਰੁਪਏ ਦੀ ਮੇਰੀ ਵੱਛੀ ਜਿੰਨੇ ਟਾਈਮ ਦੀ ਮੇਰੇ ਕੋਲ ਪ੍ਰੈਗਨੈਂਟ ਵੱਛੀ ਅੱਜ, ਉਹ ਮੈਂ ਕੱਲੀ ਵੱਛੀ ਅੱਸੀ ਸੀ ਨੱਬੇ ਨੱਬੇ ਹਜ਼ਾਰ ਰੁਪਏ ਦੀ ਵੇਚੀ ਆ, ਪਰ ਮੈਂ ਅੱਜ ਤਿੰਨੇ ਇਕੱਠੀਆਂ ਦੇ ਵਿੱਚ ਮੈਂ ਸਹੀ ਲਾ ਦੂੰਗਾ।
ਹਾਂਜੀ ਹਾਂ ਹਾਂਜੀ। ਹਾਂ ਜੀ, ਠੀਕ ਹੈ। ਤੇ ਐਡਰੈਸ ਬੋਲ ਦਈਏ ਆਪਾਂ।
ਮੇਰਾ ਨਾਮ ਸਾਹਿਲ ਹੈ ਜੀ, ਪਿੰਡ ਦਿਆਲਪੁਰਾ ਮਿਰਜ਼ਾ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਰਾਮਪੁਰਾ ਫੂਲ ਹੈ ਜੀ। ਮੇਰਾ ਮੋਬਾਈਲ ਨੰਬਰ ਹੈਗਾ ਜੀ ਨੜਿਨਵੇਂ ਇੱਕ ਚੁਰੰਜਾ ਤੇਤੀ ਸੱਤ ਸੌ ਤਰੇਹਠ। ਇੱਕ ਹੋਰ ਨੰਬਰ ਹੈ ਮੇਰੇ ਪਾਪਾ ਦਾ ਨੜਿਨਵੇਂ ਇੱਕ ਇਕਵੰਜਾ ਇਕਵੰਜਾ ਸੱਤ ਸੌ ਅਠਤਾਲੀ।
ਠੀਕ ਹੈ। ਤੇ ਇੱਥੋਂ ਭਗਤਾ ਭਾਈ ਕਾ ਨੇੜੇ ਆ ਗਿਆ।
ਭਗਤਾ ਭਾਈ ਕਾ ਤੇ ਨਥਾਣਾ ਨੇੜੇ ਨੇੜੇ ਆ ਜੀ, ਸੇਲਬਰਾਹ ਵੀ ਨੇੜੇ ਆ ਇੱਧਰ।
ਠੀਕ ਹੈ ਜੀ। ਤੇ ਪਹਿਲੇ ਨੰਬਰ ਤੇ ਆਹ ਵਹਿੜ ਆ ਗਈ ਬਾਈ, ਇਹ ਆਪਾਂ ਗੱਲ ਕਰੀ ਕਿੰਨੇ ਟਾਈਮ ਦੀ ਗੱਭਣ ਹੈ?
ਹਾਂਜੀ ਹਾਂਜੀ, ਇਹ ਚਾਰ ਦੰਦ ਆ ਜੀ।
ਹਾਂਜੀ।
ਇਹ ਸੀਰੀ ਬਾਈ ਹੈਗੀ ਆ ਮੈਸੀ ਦੀ, ਪ੍ਰੈਗਨੈਂਟ ਆ ਸੈਕਸਡ ਸੀਮਨ ਤੋਂ ਜੀ, ਡੈਨਮਾਰਕ ਚਾਲੀ ਇੱਕ ਸੌ ਵੀਹ ਦੇ, ਪ੍ਰੈਗਨੈਂਸੀ ਡੇਟ ਹੈਗੀ ਆ ਇੱਕ ਤਿੰਨ ਪੱਚੀ ਦੀ।
ਇੱਕ ਤਿੰਨ ਪੱਚੀ ਤੇ ਜੰਨੀ ਦੀ ਹੁਣ ਚੱਲ ਪਿਆ ਨੌਵਾਂ, ਛੇ ਤੋਂ ਟੱਪ ਗਈ ਇਹ।
ਨਹੀਂ ਨਹੀਂ, ਛੇ ਤੇ ਸੱਤ ਦੇ ਆਸੇ ਪਾਸੇ ਆ ਜੀ।
ਹਾਂ, ਸੱਤ ਦੇ ਆਸੇ ਪਾਸੇ, ਛੇ ਦਾ ਟੱਪ ਗਈ, ਸੱਤ ਦੇ ਆਸੇ ਪਾਸੇ ਵਗ ਗਈ।
ਹਾਂ ਹਾਂ
ਹਾਂ, ਪੌਣੇ ਸੱਤ ਮਹੀਨੇ ਆਪਾਂ ਮੋਟੀ ਭਾਸ਼ਾ 'ਚ ਕਹਿ ਦਈਏ।
ਹਾਂ, ਸੱਤ ਦੇ ਆਸੇ ਪਾਸੇ, ਸੱਤ ਮਹੀਨਿਆਂ ਦੀ ਪ੍ਰੈਗਨੈਂਟ ਹੈ ਬੱਚੀ,
ਠੀਕ ਹੈ, ਠੀਕ ਹੈ। ਤੇ ਡੈਨਮਾਰਕ ਚਾਲੀ ਇੱਕ ਸੌ ਵੀਹ ਤੋਂ ਵੀ ਇਕੱਲਾ ਸੈਕਸਡ ਸੀਮਨ ਤੋਂ ਗੱਭਣ ਹੈ ਤੇ ਆ।
ਸੈਕਸਡ ਸੈਕਸਡ ਸੀਮਨ ਦੀ। ਰਿਕਾਰਡ ਬਕਾਇਦਾ ਸਰਕਾਰੀ ਡਾਕਟਰ ਦਾ ਜਿਹੜੇ ਆਈਆਂ ਇਹ ਉਹਦੇ ਕੋਲ ਸੀਗੀਆਂ, ਬੰਦੇ ਦਾ ਨਾਂ ਵੀ ਆਪਾਂ ਦੱਸ ਦਾਂਗੇ ਵੈਸੇ।
ਹਾਂ,
ਇਹ ਚਾਰ ਦੰਦ ਆ ਜੀ ਮੂੰਹੋਂ।
ਠੀਕ ਹੈ ਜੀ। ਠੀਕ ਹੈ।
ਇਹ ਮੰਨ ਲਓ ਕਿ ਅੱਜ ਕੋਈ ਬੰਦਾ ਮੰਨ ਲਓ ਕਿ ਗਾਂ ਮੰਨੇ,
ਹਾਂ, ਗਾਂ ਵਾਲੇ ਇਹ।
ਗਾਂ ਮੰਨ ਲਓ ਪਹਿਲਣ ਸੂਈ ਵੀ ਗਾਂ, ਬਰੀਡ ਕਰੈਕਟਰ ਚੈੱਕ ਕਰ ਲਓ ਕਿੰਨੇ ਕੁ ਜ਼ਿਆਦਾ ਚੰਗੇ ਆ।
ਬਾਕੀ ਹਾਈਟ, ਲੈਂਥ, ਲੰਬਾਈ ਹੈ ਨਾ, ਪ੍ਰਿੰਟ ਪ੍ਰਿੰਟ ਕਾਫੀ ਚੰਗਾ ਬੈੜ ਦਾ।
ਹਾਂਜੀ, ਬਹੁਤ ਜ਼ਿਆਦਾ ਚੰਗਾ ਲਈ ਦੇਖੋ।
ਹਾਂਜੀ, ਠੀਕ ਹੈ। ਤੇ ਤੋਰ ਕੇ ਦਿਖਾ ਦਈਏ ਇੱਕ ਵਾਰੀ, ਤਾਂ ਬਾਅਦ ਚ ਬੰਨ ਕੇ ਆਪਾਂ ਥਾਂ ਦਿਖਾ ਦਾਂਗੇ।
ਹਾਂਜੀ ਹਾਂਜੀ ਹਾਂਜੀ, ਲੋ ਜੀ।
ਤੇ ਕਰਮ ਵਾਲੀ ਬੜੀ ਸੋਹਣੀ ਤਿਆਰ।
ਮੰਨ ਲਓ ਕਿ ਅੱਡਰ ਦੇਖੋ, ਟੀਥ ਦੀ ਸਪੇਸ ਹੈ ਜਿਹੜੀ ਉਹ ਵੀ ਬਹੁਤ ਸੋਹਣੀ ਆ।
ਹਾਂਜੀ,
ਪਿੰਕ ਥਣ ਆ ਜੀ ਇਹਦਾ,
ਗੁਲਾਬੀ ਰੰਗ 'ਚ ਡਿਮਾਂਡ ਆ ਨਾ ਗੁਲਾਬੀ ਥਣ ਦੀ, ਕਾਲੇ ਰੰਗ ਤੋਂ ਕਹਿੰਦਾ।
ਹਾਂ, ਥਣ ਵੀ ਬਸ ਕੱਲਾ ਕੱਲਾ ਥਣ ਆ ਬਾਕੀ ਜੀ।
ਬਿਲਕੁਲ ਜੀ,
ਕੋਈ ਮੰਨ ਲਓ ਕਿ ਫੋਟ ਨਹੀਂ, ਫੋਟ ਛਾਂਗ ਦੀ ਗਰੰਟੀ ਆ ਆਪਣੀ, ਗੱਭਣ ਦੀ ਗਰੰਟੀ ਆ ਆਪਣੀ।
ਠੀਕ ਹੈ ਜੀ। ਤੇ ਬਾਕੀ ਜਿਹੜਾ ਭਰਾ ਖਰੀਦੂ ਉਹ ਕਿਸੇ ਵੀ ਡਾਕਟਰ ਤੋਂ ਤਸੱਲੀ ਕਰ ਸਕਦਾ, ਚੈੱਕ ਕਰਾ ਸਕਦਾ ਹੈਗਾ।
ਹਾਂਜੀ, ਉਹ ਹੁਣ ਵੀਰੇ ਉਹ ਜਾਣਾ, ਉਹ ਤਾਂ ਦੇਖ ਲੂ। ਹਾਂਜੀ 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 ਘੁਮਾ ਦੇਣਾ।
ਫਿਰ ਕਮਾ ਇੱਧਰ ਨੂੰ ਥੋੜਾ ਜਿਹਾ ਲੈ ਇੱਥੋਂ ਸਾਨੂੰ ਖੜੀ ਬੱਚੀ ਦਾ ਜੱਜਮੈਂਟ ਕਰਾ ਦੇਣੇ ਹੈਗੇ।
ਹਲੋ ਦੇਖ ਲਓ ਜੀ, ਦੇਖੋ ਜੀ
ਹਾਂ ਸਹੀ ਆ, ਗੈਪ ਬਹੁਤ ਸੋਹਣਾ।
ਕੱਲਾ। ਬਾਕੀ ਦੇਖੋ ਹਾਈਟ ਹੂਈਟ ਚੈੱਕ ਕਰੋ ਜੀ ਕਿੱਡੀ ਆ ਵੱਛੀ ਦੀ।
ਸਹੀ ਆ, ਸਹੀ ਹੈ ਜੀ। ਤੇ ਇੱਥੋਂ ਲੈਂਥ ਨੂੰ ਚੈੱਕ ਕਰ ਲਓ।
ਇੱਥੋਂ ਇੰਨੀ ਹਾਈਟ ਆ ਦੇਖੋ ਜੀ ਮੇਰੇ ਲਾ।
ਹਾਂ ਬਿਲਕੁਲ, ਨਹੀਂ ਚੰਗੀ ਸਮਝੀ ਭਲੀ ਬੱਚੀ ਹੈ ਨਾ, ਕੋਈ ਕਿਸੇ ਤਰ੍ਹਾਂ ਦੀ ਕੋਈ ਐ ਨਹੀਂ ਹੈ ਵੀ ਬੜੀ ਕਮਜ਼ੋਰ ਆ, ਚੰਗੀ ਬੱਚੀ ਆ ਗਈ, ਚੰਗੀ ਭਲੀ।
ਹਾਂ, ਵੱਛੀ ਸਮੀ ਭਲੀ ਵੱਛੀ ਆ ਪੂਰੀ, ਕਮਜ਼ੋਰ ਨਹੀਂ, ਕਮਜ਼ੋਰ ਨਹੀਂ, ਚੰਗੀ ਭਲੀ ਸੰਗੀ ਭਲੀ ਗਾਂ ਟਾਈਪ ਵੱਛੀ ਆ ਗਈ।
ਹਾਂ ਇੱਕ ਹੁੰਦੀ ਆ ਕੱਲੀ ਗੱਭਣ ਕਹਿ ਦਿੰਦਾ ਤੇ ਗਿੱਟੇ ਭਿੜਦੇ ਹੁੰਦੇ ਆ ਨਾ।
ਗੱਭਣ ਕਹਿ ਗਿੱਟੇ ਭੇੜਦੇ ਹੁੰਦੇ ਐ ਸਮਝੋ ਵੀ ਅੱਜ ਦੋ ਮਹੀਨਿਆਂ ਨੂੰ ਬੱਚਾ ਇਹਨੇ ਦੇ ਦੇਣਾ।
ਹਾਂ ਹਾਂ, ਦੋ ਮਹੀਨਿਆਂ ਨੂੰ ਮਤਲਬ ਵਧੀਆ ਗਾਂ ਤਿਆਰ ਹੋ ਕਰਮ ਵਾਲੀ।
ਗਾਂ ਤਿਆਰ ਹੋ ਗਈ, ਬੰਦੇ ਨੇ ਲੱਖ ਸਵਾ ਲੱਖ ਰੁਪਏ ਦੀ ਗਾਂ ਵੇਚ ਲੂ ਕੋਈ ਬੰਦਾ।
ਬਿਲਕੁਲ ਬਿਲਕੁਲ।
ਹਾਂ ਹਾਂਜੀ,
ਅੱਛਾ ਹੁਣ ਆ ਗਿਆ ਆਪਣੇ ਕੋਲ ਦੋ ਨੰਬਰ ਬੱਚੀ ਹੈ ਨਾ, ਤੇ ਇਹ ਦੰਦੋਂ ਕਿਵੇਂ ਆ ਗਈ?
ਇਹ ਤੁਹਾਨੂੰ ਮੈਂ ਸਾਰਾ ਇਹਨਾਂ ਦਾ ਰਿਕਾਰਡ ਮੇਰੇ ਕੋਲ ਤਿੰਨਾਂ ਵੱਛੀਆਂ ਦਾ ਤਾਂ ਪਿਆ, ਚੌਥੀ ਦਾ ਉਹਦਾ ਪਿਆ ਜੀ।
ਅੱਛਾ ਅੱਛਾ, ਮਤਲਬ ਜਿੱਥੋਂ ਪਰਚੇਜ ਕੀਤੀ ਆਪਾਂ ਉੱਥੋਂ ਸਾਰਾ।
ਆਪਾਂ ਸਾਰਾ ਰਿਕਾਰਡ ਹੈਗਾ। ਇਹ ਦੋ ਦੰਦ ਆ ਜੀ। ਇਹ ਡੈਨਮਾਰਕ ਚਾਲੀ ਇੱਕ ਸੌ ਸੋਲਾਂ ਦੀ ਹੈ, ਪ੍ਰੈਗਨੈਂਟ ਹੈਗੀ ਜੀ ਸਨੋਮੈਨ ਦੇ ਸੈਕਸਡ ਸੀਮਨ ਤੋਂ।
ਠੀਕ ਹੈ, ਸੈਕਸਡ ਤੋਂ
ਠੀਕ ਹੈ ਜੀ, ਇਹਦੀ ਪ੍ਰੈਗਨੈਂਸੀ ਡੇਟ ਹੈਗੀ ਸੋਲਾਂ ਚਾਰ ਪੱਚੀ।
ਸੋਲਾਂ ਚਾਰ ਪੱਚੀ।
ਹਾਂਜੀ,
ਠੀਕ ਹੈ। ਇਹ ਇਹ ਤਾਂ ਫਿਰ ਮਤਲਬ ਵੀ ਪੰਜਵੇਂ ਛੇ ਦੇ ਨੇੜੇ ਬਾਗੀ ਨਾ,
ਹਾਂ, ਪੰਜ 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 ਤੋਂ ਘੱਟ, ਇਹ ਪੰਜ ਦੇ ਆਸੇ ਪਾਸੇ ਆ, ਪੰਜ ਦੇ ਆਸੇ ਪਾਸੇ ਮੰਨ ਲਓ ਕਿ।
ਪੰਜ ਦੇ ਆਸੇ ਪਾਸੇ। ਹਾਂ ਤੇ ਸਨੋ ਮੈਨ ਦੇ ਸੈਕਸਡ ਸੀਮਨ ਤੋਂ ਗੱਭਣ ਆ ਗਈ ਤੇ ਆਪ ਆ ਗਈ ਕਰਮ ਵਾਲੀ।
ਹਾਂ, ਇਹ ਬੜਾ ਕਿ ਪਤਲੀ ਹੱਡੀ ਦੀ, ਲੰਮੀ ਹੱਡੀ ਦੀ ਵੱਛੀ ਆ ਜੀ।
ਲੰਬਾਈ ਲਈ ਬਹੁਤ ਆ ਨਾ, ਉੱਚਾਈ ਸਹੀ ਆ, ਸਹੀ ਆ।
ਹਾਂ, ਵੇਲ ਬੂਲ ਬਹੁਤ ਜ਼ਿਆਦਾ ਚੰਗੀ ਆ ਵੱਛੀ ਦੀ।
ਤੇ ਇੱਥੇ ਲੈ ਕੰਨਾਂ ਕੋਨੇ ਬਾਂਦਰ ਤੇ ਮੱਥੇ ਦੀ ਬੋਦੀ ਹੈ ਨਾ, ਇਹ ਤੁਸੀਂ ਚੈੱਕ ਕਰ ਸਕਦੇ ਹੋ, ਕਾਫੀ ਸ਼ੌਕੀਨ ਹੈ।
ਹਾਂ ਦੇਖੋ, ਹਾਂ, ਕਰੈਕਟਰ ਕਰੂਕਟਰ ਇਹਦੇ ਬਹੁਤ ਚੰਗੇ ਆ ਜੀ।
ਨਹੀਂ ਸਹੀ ਆ, ਸਹੀ ਆ ਨਾ। ਲੈ
ਹਾਂ, ਮੰਨ ਲਓ ਕਿ ਥਣ ਵੀਰੇ, ਥਣਾਂ ਦੀ ਪ੍ਰੈਗਨੈਂਸੀ ਦੀ ਆਹ ਡੇਟ ਦਾ ਤੁਹਾਨੂੰ ਸਾਰਿਆਂ ਨੂੰ ਮੈਂ ਦੱਸ ਦਿੱਤੀ, ਠੀਕ ਹੈ।
ਹਾਂ ਹਾਂ ਹਾਂ,
ਮੰਨ ਲਓ ਥਣਾਂ ਦੀ, ਦੰਦਾਂ ਦੀ, ਸਾਰੇ ਦੀ ਆਪਣੀ ਚੀਜ਼ ਦੀ ਗਾਰੰਟੀ,
ਮਤਲਬ ਕਹਿੰਦਾ ਜਿਹੜਾ ਕੋਈ ਅੰਦਰੂਨੀ ਗੱਲਬਾਤ ਆ ਕੋਈ ਵੀ, ਸਾਰੀ ਗਰੰਟੀ ਆ, ਉੱਪਰ ਤਾਂ ਦਿਸੀ ਜਾਂਦੀ ਗੱਲ ਨੂੰ।
ਸਾਰੀ ਗਾਰੰਟੀ ਆਪਣੀ ਬਾਈ। ਉਹ ਬਾਕੀ ਤਾਂ ਅਗਲੀ ਬਾਈ ਦਿਖੀ ਜਾਂਦਾ ਹਨਾ, ਚੰਗਾ ਅਗਲਾ ਚੰਗਾ ਮਾੜਾ ਪਸ਼ੂ।
ਹਾਂ
ਹੁਣ ਬਾਈ ਹਾਈਟ ਵੇਲ ਸਾਰਾ ਕੁਝ ਤੁਹਾਨੂੰ ਦਿਖੀ ਜਾਂਦਾ। ਇਹ ਵੱਡੀ ਵੱਛੀ ਜਿਹੜੀ ਆਪਣੀ ਸੱਤਾਂ ਮਹੀਨੇ ਟੱਚ ਕਰਦੀ ਹੈ ਵੱਛੀ, ਉਹਦੀ ਉਹਦੀ ਹਾਈਟ ਦੀ ਵੇਲ ਦੇਖੋ, ਜਮਾਂ ਨਾਲ ਜਮਾਂ ਨਾਲ ਹੀ ਉਹ ਖੜ ਗਈ ਦੇ, ਮੈਂ ਬਰਾਬਰੀ ਭੇੜ ਦਿੰਗਾ ਜਾ ਕੇ ਦੇਖ ਲਓ।
ਹਾਂ ਹਾਂ ਬਿਲਕੁਲ। ਹਾਂ ਹਾਂ, ਬਰਾਬਰੀ ਉਹ ਹਾਈਟ ਆ ਗਈ ਨਾ। ਬਿਲਕੁਲ ਬਿਲਕੁਲ।
ਜੇ ਕਿਸੇ ਇੱਕੋ ਇੱਕੋ ਮਾਲਕ ਕੋਲੇ ਵਾਗੀਆਂ ਹਨਾ ਕਰਮਾਂ ਵਾਲੀਆਂ ਤੇ ਬੰਦੇ ਕੋਲ।
ਹਾਂ ਜੋੜਾ ਹਾਂਸਾਂ ਦੀ ਜੋੜੀ ਬਣ ਜੂ।
ਹਾਂ,
ਥਣ ਬਹੁਤ ਸੋਹਣਾ, ਝੋਲੀ ਝੋਲੀ ਤਿਆਰ ਕਰ
ਚੋਲੀ ਚੋਲੀ ਮੈਂ ਤੁਹਾਨੂੰ ਦੱਸੀ ਨਾ, ਗਰੰਟੀ ਆਪਣੀ ਇਸ ਗੱਲ ਦੀ ਬਾਈ। ਥਣ ਥੂਣ ਆਪਣੀ ਫੋੜ ਵੀ ਹੈ ਨਹੀਂ ਕੋਈ ਵੱਛੀ ਦੀ।
ਹੂੰ ਇਹ ਨਹੀਂ ਹੈ। ਠੀਕ ਹੈ।
ਹਾਂ,
ਤੇ ਇਹ ਸੀਗੀ ਮਿੱਤਰੋ ਦੋ ਨੰਬਰ ਬੱਚੀ ਆਪਣੇ ਕੋਲੇ, ਤੇ ਹੁਣ ਆ ਗਈ ਆਪਣੇ ਕੋਲ ਤਿੰਨ ਨੰਬਰ ਬੱਚੀ।
ਦੋ ਨੰਬਰ ਤੇ ਵੱਛੀ, ਤਿੰਨ ਨੰਬਰ ਤੇ ਇਹ ਵੱਛੀ ਜੀ, ਇਹ ਹੈਗੀ ਦੰਦੋ ਖੀਰੀ ਹੈ ਜੀ ਵੱਛੀ ਇਹ।
ਹਾਂਜੀ,
ਤੇ ਇਹ ਡੈਨਮਾਰਕ ਚਾਲੀ ਇੱਕ ਸੌ ਅਠਾਈ ਦੀ ਆ, ਪ੍ਰੈਗਨੈਂਟ ਆ ਰਮਾਡਾ ਤੋਂ, ਇਹ ਮੰਨ ਲਓ ਕਿ ਸੈਕਸਡ ਨਹੀਂ ਹੈਗਾ, ਪਲੇਨ ਤੋਂ ਆ।
ਪਲੇਨ ਪਲੇਨ ਤੋਂ ਹੈ, ਰਮਾਡਾ ਦੱਸਾਂ
ਇਹਦੀ ਪ੍ਰੈਗਨੈਂਸੀ ਡੇਟ ਹੈਗੀ ਇੱਕੀ ਪੱਚੀ ਇੱਕੀ ਪੰਜ ਦੀ।
ਇੱਕੀ ਪੰਜ ਦੀ, ਜਿਹਨੇ ਪੌਣੇ ਚਾਰ ਦੀ ਹੋ ਗਈ ਨਾ, ਸਾਢੇ ਸਾਢੇ ਤਿੰਨ ਦੀ ਆਪਾਂ ਕਹਿ ਦਈਏ, ਸਾਢੇ ਤਿੰਨ ਮਹੀਨੇ ਗੱਭਣ ਹੋ ਗਈ।
ਹਾਂਜੀ, ਹਾਂ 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 ਹਾਂ।
ਤੇ ਚੰਗਾ ਰਿਕਾਰਡ ਆ ਤਿੰਨਾਂ ਬੱਚਿਆਂ ਦਾ ਮਿੱਤਰੋ। ਤੇ ਬਾਕੀ ਕਰੈਕਟਰ
ਬਾਕੀ ਐਂ ਵੀ ਹੈ ਬਾਈ, ਜਿਹੜੇ ਡਾਕਟਰ ਤੋਂ, ਸਰਕਾਰੀ ਡਾਕਟਰ ਤੋਂ ਲੰਗਾ ਹੋਊਗਾ, ਉਹਦੇ ਕੋਲ ਵੀ ਗੱਲ ਵੀ ਕਰਾ ਕੇ ਦੇ ਦੂੰ ਬੰਦੇ ਨੂੰ ਬਾਈ, ਨਫਾ ਤਾਂ
ਹਾਂ ਵੀ ਨਹੀਂ ਹੈ ਵੀ ਇਕੱਲੀ ਕਹਿਣ ਦੀ ਗੱਲ ਨਹੀਂ, ਵੀ ਜਿੱਥੋਂ ਆਗਾ ਹਰ ਆਪਾਂ ਪ੍ਰੂਫ ਉਹ ਚੀਜ਼ ਦੇ ਹੈਗੇ।
ਪ੍ਰੂਫ ਦੇਵਾਂਗੇ ਆਪਣੀ, ਇਹ ਗੱਲ ਕੋਈ ਨਹੀਂ।
ਠੀਕ ਹੈ ਜੀ। ਤੇ ਇਹ ਸੀਗੀ ਮਿੱਤਰੋ ਆਪਣੇ ਕੋਲ ਬੱਚੀ ਤਿੰਨ ਨੰਬਰ। ਲੈ ਥਣ ਦਿਖਾ ਦੀ ਬੱਚੀ ਦਾ ਆਪਾਂ ਹੋਏ ਮੂਰ ਮਾਰ।
ਤੇ ਇੱਥੋਂ ਚੈੱਕ ਕਰ ਲਓ।
ਹਾਂ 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 ਬਾਈ, ਮੈਂ ਤੁਹਾਨੂੰ ਦੱਸਿਆ ਨਾ, ਥਣਾ ਆਪਣੀ ਦੇਖੋ, ਆਪਣੇ ਕੋਲ ਪੰਜ ਨਗ ਆ, ਪੰਜੇ ਨਗਾਂ ਦਾ ਕੋਈ ਸਾਣ ਕੋਈ ਦੰਦੋਂ ਆਪਾਂ ਕਿਸੇ ਤੰਗ ਡੰਗਰ ਦਾ ਆਪਾਂ ਝੂਠ ਬੋਲ ਕੇ ਨਹੀਂ ਦਿੰਦੇ।
ਹੂੰ, ਥਣਾ ਗੈਪ ਸਾ ਸਾਰਾ ਬੱਚਾ ਸੋਹਣਾ ਨਾ, ਕੋਈ ਇਹ ਨਹੀਂ ਹੈ ਨਾ ਤਾਂ। ਹੂੰ ਹਾਂ,
ਅਗਲੇ ਨੇ ਵੀ ਵੀਰੇ ਯਾਰ ਪੈਸੇ ਲਾਉਣੇ ਆ ਆਪਣੇ, ਅਗਲੇ ਨੂੰ ਮੈਂ ਆਪਾਂ ਗੱਲ ਕਰਦੇ ਆ ਵੀਡੀਓ ਦੇ ਵਿੱਚ, ਆਪਾਂ ਰੇਟ ਇਸ ਗੱਲ ਦੇ ਬਾਰੇ ਜਾਇਜ਼ ਜਿਹਾ ਅਗਲੇ ਨੂੰ ਦੱਸ ਕੇ ਇੱਕ ਵਾਰੀ ਦੇ ਦਈਏ।
ਅੱਜ ਕੀ ਰੇਟ ਦੇਣਾ ਫਿਰ ਇਹਨੂੰ? ਤਿੰਨ
ਬਸ ਅੱਜ ਫਾਈਨਲ ਰੇਟ ਹੀ ਆ ਇੱਕ ਪਝੱਤਰ ਦੀਆਂ ਤਿੰਨੇ ਹੀ।
ਇੱਕ ਪਝੱਤਰ ਦਾ ਤਿੰਨੇ,
ਹਾਂ, ਵੈਸੇ ਜੇ ਆਪਾਂ ਉਹ ਮੰਨੀਏ ਤੇ ਦੋ ਲੱਖ ਰੁਪਏ ਦੀਆਂ ਵੱਛੀਆਂ ਆਰਾਮ ਨਾਲ ਪੋਲੇ ਹੱਥ ਨਾਲ ਹੈਗੀਆਂ ਇਹ।
ਇਹਦਾ ਫਿਰ ਸੱਠ ਹਜ਼ਾਰ ਦਾ ਵੀ ਨਹੀਂ ਪਿਆ ਹੋਇਆ ਤੇਰਾ।
ਹਾਂ, ਤੇ ਆਪਾਂ ਉਹ ਦੇਖੋ ਉਹਦੇ ਵਿੱਚ ਆ ਮੰਨ ਲਓ ਕਿ
ਆਹ ਬੈਠ ਤਾਂ ਮੰਨ ਲਾ ਵੀ ਹੁਣ ਤਿਆਰ ਹੀ ਹੋਈ ਖੜੀ, ਦੋ ਮਹੀਨੇ ਰਹਿ ਗਏ ਤਾਂ ਦੋ ਮਹੀਨੇ ਲੱਖ ਰੁਪਏ ਬੈਠ ਤਾਂ ਕਰਮ ਵਾਲੀ ਪੈਂਦੀ ਆ, ਸੱਠ ਵਾਲੇ ਦੜ ਤੋਂ ਵੀ ਘੱਟ ਪਈ ਆਪਾਂ ਨੂੰ,
ਹਾਂ ਹਾਂ, ਤੇ ਉਹ ਆ ਤੁਸੀਂ ਆ ਹਾਂ ਸੱਠ ਵਾਲੇ ਦੜੇ ਤੋਂ ਵੀ ਘੱਟ ਪੈਂਦੀ। ਉਸ ਹਿਸਾਬ ਨਾਲ ਆਪਾਂ ਹੁਣ ਤੁਹਾਨੂੰ ਮੈਂ ਇਸ ਹਿਸਾਬ ਨਾਲ ਲਾ ਕੇ ਦੇਣਾ ਵੀ ਤੁਸੀਂ ਐਂ ਆ ਬਾਈ, ਕੱਲੀ ਕੱਲੀ ਦਾ ਰੇਟ ਅਲੱਗਾ ਹੋਊਗਾ।
ਕੱਲੀ ਦਾ ਲਾਏਗਾ ਹੋਊਗਾ। ਅੱਛਾ, ਕੱਲੀ ਦਾ ਬਾਹਲਾ ਫਰਕ ਤਾਂ ਪੈਣਾ ਨਹੀਂ ਫਿਰ ਵੀ।
ਹਾਂ, ਫਰਕ ਦੇਖੋ ਵੀਰੇ, ਉਹੋ ਜਿਹਾ ਵੱਛੀ ਦੇ ਟਾਈਮ ਤੇ ਤਾਂ ਪਊਗਾ।
ਇਹ ਤਾਂ ਦੇਖੋ ਕੋਈ ਵੀ ਚੀਜ਼ ਆਪਾਂ ਲੈਂਦੇ ਆਗੇ, ਦੋ ਚੀਜ਼ ਲੈਣਾ ਦਾ ਰੇਟ ਘੱਟ ਹੁੰਦਾ ਨਾ, ਕੱਲੀ ਦਾ ਥੋੜਾ ਫਰਕ ਪੈਦਾ, ਪਰ ਇਹ ਨਹੀਂ ਹੈ ਬਾਹਲਾ ਫਰਕ ਨਹੀਂ ਪੈਣਾ।
ਹਾਂ, ਬਾਹਲਾ ਫਰਕ ਨਹੀਂ ਪੈਂਦਾ, ਪਰ ਐ ਹੈਗਾ ਮੰਨ ਲਓ ਕਿ ਦੇਖੋ ਚੀਜ਼ ਕੁਆਲਿਟੀ ਆ ਵੀਰੇ।
ਹਾਂ
ਮੈਂ ਤੁਹਾਨੂੰ ਯਕੀਨ ਮੰਨ ਕੇ ਦੱਸਦਾ, ਮੈਂ ਆਪਾਂ ਕਿਸੇ ਚੈਨਲ ਤੇ ਮੈਂ ਵੀਡੀਓ ਪਾਉਂਦਾ ਸੀ, ਮੈਂ ਅੱਸੀ ਅੱਸੀ ਪਚਾਸੀ ਪਚਾਸੀ ਨੱਬੇ ਨੱਬੇ ਹਜ਼ਾਰ ਰੁਪਏ ਦੀ ਮੈਂ ਵਿੱਚ ਇੱਕ ਵੱਛੀ ਵੇਚੀ ਆ ਮੈਂ ਅੱਠ ਮਹੀਨੇ ਦੀ ਗੱਭਣ ਇੱਕ ਪੈਂਤੀ ਦੀ।
ਹੂੰ ਹਾਂ ਬਈ ਇੱਕ ਗੱਲ ਹੋਰ ਹੈ ਨਾ ਬਈ ਸਾਹਿਲ, ਇਹ ਤਾਂ ਨਹੀਂ ਹੈ ਜਿਵੇਂ ਮਤਲਬ ਇੱਕ ਬੰਦੇ ਨੇ ਆਹ ਲੈਣੀ ਹੈਗੀ, ਇੱਕ ਨੇ ਆਹ ਲੈ ਲਈ, ਹੁਣ ਮੋਟੀ ਭਾਸ਼ਾ ਦਾ ਆਪਣਾ ਇਹ ਸੱਠ ਤੋਂ ਘੱਟ ਦੜਾ ਪੈ ਗਿਆ, ਊਂ ਜਿਵੇਂ ਇਹਦੀ ਕੀਮਤ ਵੱਧ ਹੋਊ ਉਹਦੀ ਘੱਟ ਹੋਊਗੀ, ਇਹ ਤਾਂ ਗੱਲ।
ਹਾਂਜੀ ਹਾਂ ਹਾਂ ਜੀ, ਉਹਦੀ ਘੱਟ ਹੋਊਗੀ। ਉਹ ਇਹ ਵੀ ਇਹ ਵੀ ਹਾਂ, ਇਹਦੇ ਵਿੱਚ ਹੈਗੀ ਗੱਲਬਾਤ।
ਹਾਂ
ਜੇ ਆਪਾਂ ਉਹ ਸੱਠ ਵਾਲੇ ਰੇਟ ਤੇ ਲਾਈਏ, ਹੁਣ ਉਹਦੀ ਤਾਂ ਮੰਨ ਲਓ ਕਿ ਆਪਣੀ ਕੀਮਤ ਵੱਧ ਪਊਗੀ ਸੱਠ ਤੋਂ, ਇਹਦੀ ਘੱਟ ਹੋਊਗੀ, ਇਹਦਾ ਉਹਨਾਂ ਇਹਦਾ ਇਹਦਾ ਉਹਨਾਂ ਰਿਡਿਊਸ ਹੋ ਜਾਊਗਾ ਪੈਸਾ, ਉਹਦਾ ਪਲੱਸ ਹੋ ਜਾਊਗਾ।
ਹਾਂ, ਇਹ ਤਾਂ ਵੱਧ ਪਊ। ਹਾਂ ਹਾਂ, ਇਹਦੀ ਘੱਟ ਪਊਗੀ। ਹਾਂ ਹਾਂ ਹਾਂ, ਉਹਦਾ ਥੋੜਾ ਪਲੱਸ ਹੋ ਜੂਗਾ। ਹਾਂ, ਇਹ ਇਹ ਵਾਲਾ ਬਰਾਬਰ ਜ਼ਰੂਰੀ ਤਾਂ ਇੱਥੇ ਜਾਊ ਤਾਂ ਲਗਭਗ।
ਇਹ ਇਹ ਮੰਨ ਲਓ ਕਿ ਇੱਥੇ ਜੇ ਆ ਜਾਊਗੀ। ਹਾਂ, ਜੇ ਮੰਨ ਲਓ ਕਿ ਸੌਦੇਬਾਜ਼ੀ ਵਾਲੀ ਗੱਲ ਨਹੀਂ, ਮੰਦਿਆਂ ਵਾਲੇ ਆਪਾਂ ਇਹੀ ਗੱਲ ਕਰਦੇ ਹਾਂ, ਮੰਦਿਆਂ ਵਾਲੇ ਫਾਈਨਲ ਰੇਟ ਹੀ ਆ।
ਹਾਂ, ਲੈ ਤਿੰਨ ਤੁਹਾਨੂੰ ਦਿਖਾਤਾ। ਇੱਕ ਗੱਲ ਹੈ ਆ ਸਾਹਿਲ, ਆਹ ਅੱਜ ਵਾਲੇ ਤੇਰਾ ਰੇਟ ਆ ਜਿਹੜਾ ਨਾ ਵਾਕਈ ਜਾਇਜ਼ ਆ।
ਹਾਂਜੀ ਹਾਂ, ਆਪਾਂ ਜਾਇਜ਼ ਵਾਲੀ ਗੱਲ ਹੀ ਕਰੀਏ ਬਾਹਲੀ ਕਿਸੇ ਨੂੰ। ਹੁਣ ਆਪਾਂ ਨੂੰ ਵੀਰੇ ਇਹਦੇ ਵਿੱਚ ਸੌਦੇਬਾਜ਼ੀ ਵਾਲੀ ਗੱਲ ਰੱਖੀਏ ਫਿਰ ਕੋਈ ਬਾਹਲਾ ਕੋਈ ਹੈ ਨਹੀਂਗਾ।
ਨਹੀਂ ਸਹੀ ਆ, ਸਹੀ ਆ।
ਮੈਂ ਮੰਗ ਲੈਣਾ ਦੋ ਲੱਖ ਰੁਪਈਆ, ਐਵੇਂ ਅਗਲਾ ਲਾਈ ਜਾਊ, ਕੋਈ ਫਾਇਦਾ ਨਹੀਂ।
ਅੱਛਾ, ਉਹਦਾ ਫਾਇਦਾ ਕੀ? ਨਹੀਂ ਨਹੀਂ ਫਾਇਦਾ। ਅੱਛਾ, ਤੇ ਹੁਣ ਆ ਗਿਆ ਆਪਣੇ ਕੋਲ ਚਾਰ ਨੰਬਰ ਵੱਛੀ ਨਾ।
ਹਾਂਜੀ, ਇਹ ਗਰਲੈਂਡੋ ਦਾ ਬੱਚਾ ਜੀ ਆਪਣੇ ਕੋਲੇ।
ਠੀਕ ਹੈ ਜੀ।
ਹਾਂ, ਇਹ ਖੀਰੀ ਆ ਜੀ, ਪਿਓਰ ਸਾਲ ਦੀ ਆ।
ਤੇ ਕਿੰਨੀ ਕੁ ਉਮਰ ਦੰਦੋਂ ਦੰਦੋਂ ਕਿਵੇਂ? ਅੱਛਾ
ਤੇ ਇਹ ਬਾਈ ਮੈਂ ਤੁਹਾਨੂੰ ਦੱਸਦਾ, ਇਹਦਾ ਗਰਲੈਂਡੋ ਦਾ ਬੱਚਾ, ਇਹਦਾ ਆਪਣਾ ਮੈਂ ਤੁਹਾਨੂੰ ਦੱਸਦਾ, ਲਿੰਡਾ ਦਾ ਇੱਕ ਬ੍ਰਾਜ਼ੀਲੀਅਨ ਦਾ ਬੁੱਲ ਆਉਂਦਾ, ਬ੍ਰਾਜ਼ੀਲੀਅਨ ਦਾ, ਉਹਦਾ ਸੀਮਨ ਬਹੁਤ ਮਹਿੰਗਾ ਸੀਗਾ ਤੇ ਅੱਠ ਹਜ਼ਾਰ ਰੁਪਏ ਦਾ ਸੀਮਨ ਸੀ ਉਹਦਾ, ਤੇ ਉਹ ਮਤਲਬ ਬਲੈਕ ਦੇ ਵਿੱਚ ਹੀ ਮਿਲਦਾ ਸੀ, ਤਾਂ ਕਰਕੇ ਇਹਦੇ ਉਹ ਬ੍ਰਾਜ਼ੀਲੀਅਨ ਤੋਂ ਨਹੀਂ ਹੇਟ ਆ ਗਿਆ ਕਿ ਇਹ ਏ ਬੀ ਐਸ ਦੇ ਕਿਸੇ ਐਚ ਐਫ ਤੋਂ ਪ੍ਰੈਗਨੈਂਟ ਆ ਵੀਰੇ।
ਅੱਛਾ, ਹਾਂ ਹੂੰ ਹੂੰ ਅੱਛਾ
ਆਪਾਂ ਅਗਲੇ ਨੂੰ ਦੱਸ ਕੇ ਦੇਣੀ ਆ ਵੀ ਮੰਨ ਲਓ ਕਿ ਗੱਭਣ ਹੈ, ਚੈੱਕ ਪਾਸ ਨਹੀਂ ਹੋਈ ਆਪਣੇ ਕੋਲੇ।
ਅੱਛਾ ਅੱਛਾ, ਹੁਣ ਕਿੰਨਾ ਕੁ ਸਮਾਂ ਹੋ ਗਿਆ ਸੀਮਨ ਲੱਗੇ ਨੂੰ ਇਹਦੇ?
ਇਹਦੇ ਸੀਮਨ ਲੱਗੀ ਨੂੰ ਮਤਲਬ ਵੀਹ ਕੁ ਦਿਨ ਹੋ ਗਏ ਵੀਰੇ।
ਵੀਹ ਕੁ ਦਿਨ।
ਹਾਂ
ਅੱਜ ਆਪਾਂ ਨੌ ਤਰੀਕ ਨੂੰ ਵੀਡੀਓ ਬਣਾ ਰਹੇ ਹਾਂਗੇ, ਮਤਲਬ ਉੱਨੀ ਕੁ ਦੇ ਨੇੜੇ ਲਗਭਗ ਹੋਇਆ ਵਾ।
ਹਾਂ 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 ਬਾਈ, ਮੈਂ ਤੁਹਾਨੂੰ ਦੱਸਦਾ ਵੀਹ ਕੁ ਦਿਨ ਹੋ ਗਏ ਇਹਨੂੰ ਟੀਕਾ ਲੱਗੇ ਨੂੰ, ਸੀਮਨ ਲੱਗੇ ਨੂੰ।
ਹੂੰ
ਆਪਾਂ ਬਕਾਇਦਾ ਬੰਦੇ ਨੂੰ ਵੀਡੀਓ ਦੇ ਦਾਂਗੇ।
ਠੀਕ ਹੈ, ਮਤਲਬ ਉਹ ਵੀ ਪ੍ਰੂਫ ਹੈਗਾ ਆਪਣੇ ਕੋਲ।
ਹਾਂ, ਆਪਣੇ ਕੋਲ ਪ੍ਰੂਫ ਆ, ਟੀਕਾ ਵੀ ਜਿਹੜਾ ਵੀ ਟੀਕਾ ਲੱਗਾ ਉਹਦਾ ਵੀ ਪ੍ਰੂਫ ਆ, ਉਹ ਵੀ ਵੀਡੀਓ ਦੇ ਵਿੱਚ ਦਿਖਾਇਆ ਵਾ ਆਪਣ।
ਦੰਦੋਂ ਖੀਰੀ ਆ।
ਦੰਦੋਂ ਖੀਰੀ ਗਰੰਟੀ ਸ਼ੁਦਾ, ਥਣਾਂ ਦੀ ਚਾਰ ਥਣ ਜੀ ਲੋ।
ਠੀਕ ਹੈ। ਹੂੰ, ਝੋਲੀ ਬਹੁਤ ਚੰਗੀ ਨਾ।
ਹਾਂ, ਝੋਲੀ ਥਣ ਲੈ, ਚਾਰ ਥਣ ਬਾਈ ਲੈ, ਕੋਈ ਕੋਈ ਐਕਸਟਰਾ ਕੋਈ ਥਣ ਫੋਟ ਕੁਝ ਵੀ ਨਹੀਂ।
ਹੂੰ, ਹੂੰ, ਸਹੀ ਆ। ਤੇ ਲਾਸਟ ਆ ਬੱਚਾ।
ਇਹ ਬੱਚਾ ਇਹ ਗਰੰਟੀ ਇਹ ਵੀ ਇਹਦੀ ਵੀ ਜਿਹੜੀ ਆਪਾਂ ਗੱਲ ਕਰ ਰਹੇ ਆ, ਇਹ ਵੀ ਸਟ੍ਰਾਈਕਰ ਦਾ ਖੁਦ ਬੱਚਾ, ਠੀਕ ਆ।
ਹੂੰ ਹੂੰ ਅੱਛਾ।
ਇਹ ਇਹ ਬੱਚਾ ਜਿਹੜਾ, ਇਹਦੀ ਮਾਂ ਵੀ ਤੁਹਾਨੂੰ ਮੈਂ ਬੰਦੇ ਨੂੰ ਦਿਖਾ ਦੂੰਗਾ ਜਿਹੜਾ ਬੰਦਾ ਲਊਗਾ।
ਹੂੰ ਹੂੰ ਹੂੰ
ਜਿਹੜੀ ਆਪਾਂ ਗੱਲ ਕਰ ਰਹੇ ਆ ਗਰੰਟੀ ਸ਼ੁਦਾ, ਆਏ ਨਹੀਂ ਵੀ ਗੱਲਾਂ ਆਪਾਂ ਬੋਲਣ ਦੇ ਹਵਾ 'ਚ ਤੀਰ ਨਹੀਂ।
ਹੂੰ ਠੀਕ ਆ। ਇਹ ਹਵਾ 'ਚ ਤੀਰ ਨਹੀਂ, ਹਵਾ 'ਚ ਤੀਰ ਨਹੀਂ ਹੈਗੀ।
ਆਪਣੇ ਬੱਚੀਆਂ ਜਿਹੜੀਆਂ ਜਿਹੜੀਆਂ ਜਿਹਨੇ ਜਿਹਨੇ ਚੀਜ਼ ਜਿਹੜੀ ਚੀਜ਼ ਬੋਲੀ ਆ, ਉਹ ਅਗਲਾ ਆਪਣੀ ਇਹ ਗੱਲ ਦੀ ਗਰੰਟੀ ਲੈ ਲੇ, ਡੀਐਨਏ ਕਰਾ ਲੇ ਆਪਣੀ ਬੱਚੀ ਦੇ।
ਹੂੰ ਠੀਕ ਹੈ, ਠੀਕ ਹੈ।
ਹਾਂ, ਆਹ ਬੱਚਾ ਦੇਖ ਕਰੋ ਜੀ, ਮੰਨ ਲਾ ਕਿ ਇਹਦੀ ਨੌ ਦਸ ਮਹੀਨੇ ਦੇ ਵਿੱਚ ਵਿੱਚ ਏਜ ਆ ਜੀ।
ਤੇ ਉਮਰ ਕਿੰਨੀ? ਹਾਂ, ਢੂਹੀ ਢਾਈ ਪੱਧਰੀ ਆ ਗਈ ਨਾ, ਇਹ ਨਹੀਂ ਹੈ।
ਹਾਂ, ਪੂਰਾ ਸਾਰਾ ਕੁਝ ਥਣ ਵੀ ਕੋਈ ਐਕਸਟਰਾ ਥਣ ਫੋਟ ਨਹੀਂ, ਬੋਦੀ ਬੁੱਧੀ ਚੈੱਕ ਕਰੋ ਜੀ। ਲੋ
ਹੂੰ, ਸਹੀ ਗੱਲ।
ਲੋ
ਬਹੁਤ ਟਾਵੇਂ ਮਤਲਬ ਬੱਚੇ ਮਿਲਦੇ ਹੈ ਨਾ ਇਹ ਤਾਂ।
ਤੇ ਹਾਂ, ਬੱਚੇ ਮੰਨ ਲਓ ਕਿ ਆਪਣੇ ਕੋਲ ਬੱਚੇ ਤਾਂ ਆਪਣੇ ਕੋਲ ਹੋਰ ਵੀ ਖੜੇ ਆ, ਪਰ ਆਪਣੇ ਕੋਲ ਨਗ ਵਾਲੇ ਹੋ ਜਾਂਦੇ ਸੀ ਹੁਣ।
ਹਾਂ ਹਾਂ, ਫਿਰ ਆਪਾਂ ਜੋ ਸਾਫ ਜਿਹੇ ਨਾਗੇ ਦਿਖਾਈ ਨਿਕਾ ਜਾ।
ਹਾਂ, ਦਿਖਾਏ ਆ ਮੇਨ ਮੇਨ ਜੇ ਰੰਗ ਦਿਖਾਤੇ ਬੰਦੇ ਨੂੰ, ਅਗਲੇ ਨੂੰ ਐ ਦੇਖਣ ਵਾਲੇ ਵੀ ਤਸੱਲੀ ਹੋਵੇ ਯਾਰ ਵੀ ਹਾਂ ਯਾਰ ਬੰਦੇ ਨੇ ਉਹ ਜਿਹੀ ਕੁਆਲਿਟੀ ਹੈਗੀ ਆ।
ਹਾਂ, ਮੇਨ ਮੇਨ ਜੇ ਨਾ ਵੀ ਬਾਕੀ ਕੁਆਲਿਟੀ ਹੈਗੀ ਨਾ। ਤੇ ਆਹ ਬੱਚੇ ਹੁਣ ਆਪਾਂ ਕਿੰਨੇ ਚ ਦੇ ਦਾਂਗੇ, ਕਿਹੜੇ ਹਿਸਾਬ ਚ ਦੇਣੇ ਆ ਆਪਾਂ?
ਇਹ ਜੋੜੇ ਦੇ ਦਾਂਗੇ ਜੀ,
ਹਾਂ, ਜੋੜਾ ਕਿੰਨੇ ਦਾ?
ਇਹ ਜੋੜਾ ਦੇ ਦਾਂਗੇ ਆਪਾਂ ਪੰਜਾਹ ਹਜ਼ਾਰ ਰੁਪਏ ਦਾ ਜੇ ਪੰਜੇ ਲਊਗਾ ਕੋਈ।
ਹਾਂ
ਜੇ ਜੋੜੇ ਦਾ ਕੀਮਤ ਪੰਜਾਹ ਹਜ਼ਾਰ ਰੁਪਿਆ, ਇਹ ਬਣ ਗਿਆ ਮਤਲਬ ਜੋੜਾ ਸੱਤ ਪੰਜੇ ਜੋੜ ਕੇ ਮੰਨ ਲਾ ਕਿ ਦੋ ਲੱਖ ਪੱਚੀ ਹਜ਼ਾਰ ਰੁਪਿਆ ਬਣ ਗਿਆ।
ਹਾਂ, ਇੱਕ ਪਝੱਤਰ ਉਹ ਬਣ ਗਿਆ, ਦੋ ਪੱਚੀ। ਹਾਂ
ਤੇ ਜੇ ਕੋਈ ਪੰਜੇ ਲਊਗਾ ਤੇ ਆਪਾਂ ਯਾਰ ਦੋ ਪੰਦਰਾਂ ਦੀਆਂ ਦੇ ਦਾਂਗੇ।
ਹਾਂ, ਦੋ ਪੰਦਰਾਂ ਦੀਆਂ।
ਹਾਂ, ਜੇ ਉਹਦੇ ਵਿੱਚ ਕੋਈ ਜੇ ਕੱਲੀਆਂ ਤਿੰਨੇ ਪੜਦੀਆਂ, ਉਹਦੇ ਵਿੱਚ ਕੋਈ ਮਾੜਾ ਮੋਟਾ ਮਾਨਤਾਨ ਵਾਲਾ ਕੰਮ ਹੀ ਆ, ਇਹ ਤੇ ਕਰ ਲਾਂਗੇ।
ਹਾਂ, ਠੀਕ ਹੈ।
ਇਹ ਆਪਾਂ ਮੰਨ ਲਾ ਕਿ ਜੋ ਕੋਈ ਪੰਜਾਂ ਬੰਦੇ ਪੰਜੇ ਲੈਂਦਾ ਵੀਰ, ਉਹੋ ਜਿਹਾ ਬੰਦਿਆਂ ਮਾਣ।
ਉਹ ਜਾਂ ਹੋਰ ਵੀ ਹੋ ਜੂਗਾ ਅੱਧਾ ਘਾਟਾ, ਜਿਵੇਂ ਕੋਈ ਭਰਾ ਡੀਲ ਕਰੂਗਾ, ਮੌਕੇ ਡੀਲ ਹੈ ਨਾ।
ਹਾਂ ਹਾਂ, ਦੇਖੋ ਪੰਜਾਂ ਦੇ ਵਿੱਚ ਬਾਈ ਹੋਰ ਗੱਲ ਹੋ ਜਾਂਦੀ ਹੁੰਦੀ ਆ। ਦੇਖੋ ਜਾਨਵਰ ਤੁਸੀਂ ਕੁਆਲਿਟੀ ਚੈੱਕ ਕਰ ਲਓ, ਬਾਕੀ ਐਂ ਗੱਲ ਕਹਿੰਦੇ ਮੰਦਿਆਂ ਵਾਲੇ ਰੇਟ ਆ ਪੂਰੇ, ਐ ਨਹੀਂ ਆ ਆਪਾਂ ਕੁਆਲਿਟੀ ਕੁਆਲਿਟੀ ਦੇ ਪੈਸੇ ਲੈਣਾ।
ਬਿਲਕੁਲ ਬਿਲਕੁਲ
ਦੇਖੋ ਇੱਧਰ ਦੇਖੋ ਪਿੱਠ ਪੁੜਾ ਦੇਖੋ, ਚਾਰੇ ਬੱਚੀਆਂ ਦੇਖੋ ਜਾ।
ਬਿਲਕੁਲ ਬਿਲਕੁਲ ਜੀ।
ਹਾਂ, ਉਹ ਗਰਲੈਂਡੋ ਬਰੀਡ ਆ ਗਈ ਆ, ਐਚ ਐਫ ਦੇ ਨਗੀਨੇ ਹੀ ਆ।
ਪੱਧਰੀਆਂ ਪੁੱਧਰੀਆਂ ਪੂਰਾ ਆ ਗਈਆਂ। ਹੂੰ, ਬਿਲਕੁਲ ਜੀ।
ਹਾਂ, ਮੈਂ ਥੋੜਾ ਬਾਹਰ ਗਿਆ ਵੀ ਤਾਂ ਕਰਕੇ ਬੰਦੇ ਤਾਂ ਆਪਣੇ ਤੋਂ ਪਸ਼ੂ ਸੰਭਾਏ ਨਹੀਂ ਗਏ ਬਾਈ ਵੀ, ਤਾਂ ਵੇਟ ਕਰਨੀ ਪੈ ਗਈ। ਪਰ ਪਸ਼ੂਆਂ ਦੀ ਰੌਣਕ ਦੇਖੋ ਕਿੰਨੀ ਆ ਬਰੀਡ।
ਹਾਂ, ਚਲੋ ਕੋਈ ਗੱਲ ਨਹੀਂ, ਜਿਹਦੇ ਘਰੇ ਸ਼ਿੰਗਾਰ ਬੰਨ ਗਈਆਂ ਆਪੀ ਸਾਂਭ ਲੂ ਭਰਾ ਕੋਈ ਨਵਾਂ ਨਾ, ਨਵੇਂ ਘਰ ਜਾਣਗੀਆਂ ਵਿਚਾਰੀਆਂ।
ਹਾਂ
ਤੇ ਪਿੰਡ ਆ ਗਿਆ ਮਿੱਤਰੋ ਦਿਆਲਪੁਰਾ ਮਿਰਜੇ ਕਾ, ਤਹਿਸੀਲ ਨੂੰ ਰਾਮਪੁਰਾ ਫੂਲ ਤੇ ਜ਼ਿਲ੍ਹਾ ਲੱਗ ਗਿਆ ਇਹਨੂੰ ਬਠਿੰਡਾ।
ਹਾਂਜੀ ਹਾਂਜੀ ਜੀ, ਬਠਿੰਡਾ ਜ਼ਿਲ੍ਹਾ ਲੱਗ ਗਿਆ ਜੀ ਉਹਨੂੰ।
ਹਾਂ, ਭਗਤਾ ਭਾਈ ਨੇੜੇ ਬਿਲਕੁਲ ਕੋਠਾ ਗੁਰੂ ਪਿੰਡ ਆ ਗਿਆ।
ਭਗਤਾ ਭਾਈ ਕਹਿੰਦੇ ਨੇ ਥਾਣਾ ਨੇੜੇ ਆ ਜੀ ਸਾਨੂੰ।
ਠੀਕ ਹੈ ਜੀ। ਤੇ ਇਹ ਬਾਕੀ ਦਾ ਤੁਹਾਨੂੰ ਦਿਖਾਤੇ ਆ ਬੈੜਾ ਆਪਾਂ, ਜਿਹੜੇ ਭਰਾ ਨੂੰ ਪਸੰਦ ਆਉਣੀਆਂ ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ ਜੀ।